ਹਾਂਜੀ, ਸਤਿ ਸ੍ਰੀ ਅਕਾਲ ਸੰਗਤੇ। ਆਪਾਂ ਰਾਤ ਪਏ ਸੀਗੇ ਵਾਈਟ ਰਿਵਰ ਤੇ ਇੱਥੋਂ ਚਾਹ ਪਾਣੀ ਛਕ ਲਿਆ ਤੇ ਹੋ ਆ ਇਹਦਾ ਲੋਗੋ ਤੇ ਆ ਖੜੀ ਆ ਆਪਣੀ ਕਰਮਾਂ ਵਾਲੀ ਮਿਰਜ਼ੇ ਵਾਲੀ ਬੱਕੀ। ਇੱਥੋਂ ਫਿਰ ਚਾਹ ਪਾਣੀ ਚੱਕ ਕੇ ਤੇ ਦੇਖਦੇ ਆ ਕੋਈ ਨਵਾਂ ਵਿਊ। ਤੇ ਅੱਗੇ ਗੂਗਲ ਤੇ ਚੈੱਕ ਕਰਿਆ ਸੀ, ਨੇੜੇ ਇੱਕ ਪ੍ਰੋਵਿੰਸ਼ੀਅਲ ਪਾਰਕ ਜਾ, ਕੀ ਹਿਸਾਬ ਕਿਤਾਬ ਆ ਚੱਲ ਕੇ। ਚਲੋ ਚਾਲ ਫਿਰ ਖਿੱਚਦੀਆਂ ਗੱਡੀਆਂ। ਸੋਹਣਾ ਵੈਦਰ ਆ ਤੇ ਵਿਊ ਪੂਰਾ ਸੋਹਣਾ ਗਾ। ਅੱਗੇ ਨੇੜੇ ਹੀ ਆ ਇੱਥੋਂ, ਚੈੱਕ ਕਰਿਆ ਸੀ ਮੈਂ ਮੈਪ ਤੇ ਪਾ ਕੇ। ਤੇ ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ ਆ। ਲੱਗਦਾ ਆ ਗਿਆ। ਹਾਂਜੀ, ਆ ਹੀ ਗਿਆ ਲੱਗਦਾ। ਤੇ ਇਹ ਪਹੁੰਚ ਗਏ ਆ ਆਪਾਂ ਲੇਕ ਸੁਪੀਰੀਅਰ, ਇਦਾਂ ਦਾ ਕੁਛ ਨਾਂ ਜਿਹਾ ਸੀਗਾ। ਬਾਕੀ ਜਿਹੜਾ ਵੀ ਹੋਇਆ ਆਪਾਂ ਉੱਪਰ ਲਿਖ ਦਿਆਂਗੇ ਬਾਅਦ ਚ ਗੂਗਲ ਕਰਕੇ। ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਦੇ ਹੋਏ ਪਹੁੰਚ ਚੁੱਕੇ ਹਾਂ ਆਪਾਂ। ਲੈਣ ਲੱਗੇ ਹਾਂ ਟਰਨ ਇੱਥੋਂ। ਹਾਂਜੀ, ਲੇਕ ਸੁਪੀਰੀਅਰ ਪ੍ਰੋਵਿੰਸ਼ੀਅਲ ਪਾਰਕ ਆਪਾਂ ਪਹੁੰਚ ਚੁੱਕੇ ਹਾਂ। ਲਾਉਣੇ ਆ ਇੱਥੇ ਪਾਰਕਿੰਗ ਲੈ ਕੇ ਬਾਬੇ ਦਾ ਨਾਂ, ਤੇ ਪਾਰਕਿੰਗਾਂ ਵੀ ਅਵੇਲੇਬਲ ਆ। ਤੇ ਬਾਹਰ ਇਹਦਾ ਕੁਛ ਪਾਸ ਪੂਸ ਲਿਖਿਆ ਹੋਇਆ ਸੀਗਾ, ਉਹ ਤੁਸੀਂ ਗੂਗਲ ਲਿਖ ਦੇਖ ਲਿਓ। ਆਪਾਂ ਤਾਂ ਸ਼ਾਰਟ ਟਾਈਮ ਲਈ ਵਿਜ਼ਿਟ ਕਰਨਾ ਸੀ, ਤੇ ਜੇ ਕਿਸੇ ਨੇ ਲੰਬੇ ਟਾਈਮ ਲਈ ਵਿਜ਼ਿਟ ਕਰਨਾ ਹੋਵੇ ਤਾਂ ਪਤਾ ਨਹੀਂ ਪਾਸ ਕਹਿੰਦੇ ਹੁੰਦੇ ਆ, ਆਪਦੇ ਡਿਸਪਲੇ ਕਰੋ ਵਹੀਕਲ ਦੇ ਉੱਤੇ, ਤੇ ਉਹ ਆਪਾਂ ਨੂੰ ਲੋੜ ਨਹੀਂ ਸੀਗੀ। ਇੱਥੇ ਪਾਰਕਿੰਗ ਲਾ ਕੇ ਆਪਾਂ ਦੇਖਦੇ ਹਾਂ ਫਿਰ ਬੀਚ ਵੱਲ ਚਾਲੇ ਪਾਉਣੇ ਆ। ਲਓ ਜੀ, ਗੋਰਿਆਂ ਦੇ ਜਵਾਕ ਫਿਰਦੇ ਆ ਇੱਥੇ, ਘੁੰਮਦੇ ਫਿਰਦੇ, ਫੈਮਲੀਆਂ ਨਾਲ ਆਏ ਨੇ ਲੋਕ। ਤੇ ਲੌਂਗ ਵੀਕਐਂਡ ਮੂਹਰੇ ਆ ਰਿਹਾ ਹੈਗਾ ਅਮਰੀਕਾ ਵਾਲਾ, ਇਸੇ ਕਰਕੇ ਅਮਰੀਕਾ ਦੀਆਂ ਗੱਡੀਆਂ ਵੀ ਬਹੁਤ ਖੜ੍ਹੀਆਂ ਸੀਗੀਆਂ, ਘੁੰਮਦੇ ਫਿਰਦੇ ਲੋਕ। ਵਧੀਆ ਵਿਊ ਹੈਗਾ, ਬਾਰਬੀਕਿਊ ਕਰਨ ਵਾਸਤੇ ਬੈਸਟ ਹੈਗਾ। ਜਿਹੜੇ ਨੇੜੇ ਰਹਿੰਦੇ ਆ ਤੇ ਜਿਹੜੇ ਚੱਲ ਕੇ ਜਾਂਦੇ ਆ, ਇੱਥੇ ਜ਼ਰੂਰ ਸਟਾਪ ਕਰਨ। ਤੇ ਲੋਕੇਸ਼ਨ ਤੇ ਨਾਲ ਪਿੰਨ ਪੁਆਇੰਟ ਸਾਰਾ ਕੁਝ ਦਿੱਤਾ। ਆਪਾਂ ਸਾਈਡ ਤੇ ਆ ਗਏ ਆ। ਆਪਾਂ ਹੁਣ ਦਿਮਾਗ 'ਚ ਗਰਾਰੀ ਜਿਹੀ ਅੜ ਗਿਆ ਵੀ ਉਹ ਵਿਚਾਲੇ ਜਾਣਾ ਗਾ, ਉਹ ਪਾਣੀ ਵਾਲਾ ਲੰਘ ਕੇ, ਤੇ ਉੱਧਰੋਂ ਬੜਾ ਨੀਵਾਂ ਸੀ ਪਾਣੀ ਤੇ ਉੱਚਾ ਜਿਹਾ ਥਾਂ ਲੱਭਦੇ ਆ ਕਿਤੋਂ ਕ੍ਰੋਸ ਕਰਕੇ। ਜਿਹੜੀ ਦਿਮਾਗ 'ਚ ਕਿਹੜਾ ਗੱਲ ਜਿਹੀ ਅੜ ਜੇ ਨਾ, ਉਹ ਫਿਰ ਪੂਰੀ ਕਰ ਹੀ ਲਵੇ, ਸਿਆਣੇ ਕਹਿੰਦੇ ਹੁੰਦੇ ਆ, ਨਹੀਂ ਦਿਮਾਗ 'ਚ ਹੀ ਰਹਿ ਜਾਂਦੀ। ਉਹ ਉੱਥੇ ਜਾਣਾ ਮੈਂ ਕਿਹਾ ਕਿਰਾ ਦੇਖਦੇ ਆ ਬਾਕੀ। ਤੇ ਚੱਪਲਾਂ ਲਾਹ ਕੇ ਆਪਾਂ ਫੜ ਲਈਆਂ ਹੱਥ 'ਚ, ਹੋ ਗਿਆ ਨਹਿਰੋ ਨਹਿਰ। ਚੱਲ ਕੇ ਦੇਖਦੇ ਹਾਂ ਕਿਰਾਂ ਪਾਣੀ ਬੜਾ ਠੰਡਾ ਗਾ, ਹੱਦੋਂ ਵੱਧ ਕੇ ਪੂਰਾ ਠਾਰਦਾ ਤੁਰਿਆ ਜਾਂਦਾ ਕਿਰਾਂ ਦਾ ਪਾਣੀ। ਤੇ ਲੈਂਦੇ ਹਾਂ ਖਬਰਸਾਰ।
ਪਾਣੀ ਵਾਕਈ ਬੜਾ ਠੰਡਾ ਇੱਥੇ, ਠੀਕ ਆ ਉੱਚੇ ਜਿਹੇ ਵੱਲ ਨੂੰ, ਤੇ ਸਾਫ਼ ਬਹੁਤ ਆ ਪਾਣੀ, ਜਿੰਨਾ ਵੀ ਕਹਿ ਦਿਓ ਥੱਲੇ ਤੱਕ ਹਰ ਇੱਕ ਚੀਜ਼ ਦਿੰਦੀ ਆ, ਪੂਰਾ ਸਾਫ਼ ਪਾਣੀ ਆ ਹਰ ਇੱਕ ਚੀਜ਼। ਪਹੁੰਚ ਗਏ ਹਾਂ ਉੱਪਰ ਤੇ ਦੇਖਦੇ ਹਾਂ ਕੀ ਬਣਦਾ ਗਾ। ਇੱਥੋਂ ਕੁ ਤੱਕ ਤਾਂ ਲੋਕਾਂ ਨੇ ਗਾਹ ਪਾਇਆ ਪਿਆ, ਇੱਥੋਂ ਤੱਕ ਤਾਂ ਘੁੰਮੇ ਨਹੀਂ ਵਾਹਵਾ, ਪੈਰਾਂ ਦੇ ਨਿਸ਼ਾਨ ਜੇ ਵਾਹਵਾ ਨੇਗੇ, ਮਤਲਬ ਕਿ ਲੋਕ ਜਾਂਦੇ ਆ। ਉਹ ਦੂਜੇ ਪਾਸੇ ਇਹਨੂੰ ਲੰਘ ਕੇ ਦੇਖਦੇ ਹਾਂ ਵੀ ਉੱਧਰ ਕੀ ਹਿਸਾਬ ਕਿਤਾਬ ਆ। ਤੇ ਆਹ ਵੀ ਪਾਣੀ ਪੂਰਾ ਸਾਫ਼ ਹੈਗਾ, ਪਾਣੀ ਤਾਂ ਬਿਲਕੁਲ ਇੱਕ ਨੰਬਰ ਆ, ਐ ਇੱਕ ਨੰਬਰ ਪਾਣੀ। ਉਹ ਕੁਛ ਮਰਿਆ ਪਿਆ ਲੱਗਦਾ ਵਿੱਚ, ਦੇਖੀਏ ਕੀ ਹੈਗਾ ਇਹ। ਅੱਛਾ, ਚਿੜੀ ਦਾ ਬੱਚਾ ਹੈਗਾ। ਵਾਹਿਗੁਰੂ ਵਾਹਿਗੁਰੂ, ਉਹ ਵਿਚਾਰਾ ਮਰਿਆ ਪਿਆ, ਹੁਣ ਜ਼ੂਮ ਕਰਕੇ ਦਿਖਾਈਏ। ਲਓ ਜੀ ਦੇਖੋ, ਵਾਹਿਗੁਰੂ ਵਾਹਿਗੁਰੂ। ਚਲੋ ਜੀ ਆਪਾਂ ਅੱਗੇ ਵੱਧਦੇ ਹੋਏ ਤੇ ਚਲੋ ਚਾਲ ਚਲੋ ਚਾਲ ਕਹਿੰਦੇ ਅੱਗੇ ਜਾ ਕੇ ਦੇਖਦੇ ਹਾਂ ਕੀ ਖਬਰ ਆ, ਕੀ ਇਸ਼ਾਰਾ। ਪਾਣੀ ਠੰਡਾ ਹੱਦੋਂ ਵੱਧ ਕੇ ਆ, ਕੰਬਣੀ ਚੜਾਉਂਦਾ ਗਾ, ਜਿੰਨਾ ਵੀ ਕਹਿ ਦਿਓ ਉਨਾ ਠੰਡਾ ਪਾਣੀ ਆ, ਜਿਵੇਂ ਆਪਣੇ ਕਹਿੰਦੇ ਨਾ ਗੜੇ ਵਰਗਾ, ਉਵੇਂ ਪਾਣੀ ਬਹੁਤ ਠਾਰੀ ਚਾੜਦਾ ਗਾ, ਬਹੁਤ ਜ਼ਿਆਦਾ ਠੰਡਾ ਪਾਣੀ ਹੈਗਾ। ਅੱਗੇ ਜਾ ਕੇ ਦੇਖੀਏ ਕ੍ਰਾਸ ਕਰਕੇ ਇਹਨੂੰ ਕੀ ਮਾਹੌਲ ਆ, ਕੀ ਵਾਤਾਵਰਨ ਆ। ਵਧੀਆ ਹੈਗਾ, ਮਤਲਬ ਕਿ ਯਾਰ ਵਧੀਆ ਮਨ ਰਿਲੈਕਸ ਜਿਹਾ ਹੁੰਦਾ ਘੁੰਮ ਫਿਰ ਕੇ ਬੰਦੇ ਦਾ ਮਾਇੰਡ ਇਹੋ ਜਿਹੀਆਂ ਥਾਵਾਂ 'ਤੇ ਘੁੰਮਦੇ ਆ। ਜੇ ਦੇਖੀਏ ਦਰਸ਼ਕੋ, ਸੋਨਾ ਮਿਲ ਗਿਆ ਹਮੇਂ, ਸੋਨਾ ਮਿਲ ਗਿਆ, ਸੋਨਾ ਮਿਲ ਗਿਆ। ਇਹਦਾ ਨਾ ਉਹ ਲਾਵਾਂਗੇ ਥੰਬਨੇਲ ਜਿਹੀ ਨਹੀਂ ਹੁੰਦੀ ਜਿਹੜੀ, ਥੰਬਨੇਲ ਲਾ ਕੇ ਨਾ ਹੈਂ, ਊਂ ਤਾਂ ਤੁਸੀਂ ਦੇਖਦੇ ਨਹੀਂ ਆਪਣੇ ਬਲੌਗ, ਬਹੁਤ ਘੱਟ ਲੋਕ ਦੇਖਦੇ ਆ, ਕਹਿੰਦੇ ਕਿ ਸਿਉਣਾ ਸਿਉਣਾ ਮਿਲ ਗਿਆ ਸਿਉਣਾ, ਤੇ ਇੱਦਾਂ ਦਿਖਾਵਾਂਗੇ ਤੁਹਾਨੂੰ ਡਰਾ ਡਰਾ ਕੇ ਵੀ ਸੋਨਾ ਮਿਲ ਗਿਆ। ਦੇਖੋ ਬਿਲਕੁਲ ਸਿਉਣੇ ਦੀ ਇੱਟ ਹੀ ਲੱਗਦੀ ਆ ਅੰਦਰ ਪਈ। ਹਾਂਜੀ ਦੇਖਿਆ ਬਹੁਤ ਘੈਂਟ ਲੱਗਦਾ ਨਾ।
ਦੇਖੇ ਕਹਿੰਦੇ ਗੁੰ
ਤੇ ਹੁਣ ਰਿਐਲਿਟੀ 'ਚ ਦੇਖ ਲਓ ਇਹ ਹੈਗਾ, ਹੋਰ ਨਾ ਕਦੇ ਮੇਰੇ ਮਗਰ ਗੁੰਡੇ ਪਾ ਦਿਓ, ਕਦੇ ਕੱਲ੍ਹ ਨੂੰ ਸੁਪਾਰੀ ਮੰਗੀ ਜਾਣ ਮੈਥੋਂ ਵੀ ਦੇ ਦਸ ਕਰੋੜ ਪੰਜ ਕਰੋੜ। ਪੱਥਰ ਹੀ ਲਾਲ ਰੰਗ ਦਾ ਸੀਗਾ ਤੇ ਉਹ ਪਾਣੀ 'ਚ ਪਿਆ ਚਮਕਦਾ ਸੀ, ਇੰਝ ਲੱਗਦਾ ਸੀ ਜਿਵੇਂ ਸੋਨੇ ਦਾ ਹੁੰਦਾ ਗਾ। ਚਲੋ ਜੀ ਅੱਗੇ ਵਧੋ, ਪਾਣੀ ਦੀ ਵੱਲ ਦੇਖੀਏ। ਆਹ ਰੋੜੀਆਂ ਰਾੜੀਆਂ ਬੜੀਆਂ ਸੋਹਣੀਆਂ, ਵੱਟੇ ਜਿਹੇ ਖਿੰਡੇ ਪਏ ਨੇ ਚਾਰੇ ਪਾਸੇ ਤੇ ਸੋਹਣਾ ਵਿਊ ਆ ਯਾਰ। ਬਾਕੀ ਜਾਨਵਰਾਂ ਦੇ ਨਿਸ਼ਾਨ ਜੀ ਲੱਗਦੇ ਆ ਪੈਰਾਂ ਦੇ ਨਿਸ਼ਾਨ ਆ ਸਾਰੇ ਪੈਰਾਂ ਦੇ। ਬਾਕੀ ਅੱਗੇ ਜਾ ਕੇ ਦੇਖਦੇ ਹਾਂ ਅੱਗੇ ਕਿੱਦਾਂ ਗਾ। ਪਾਣੀ ਦਾ ਚੈੱਕ ਕਰਦੇ ਹਾਂ, ਜਿਹੜਾ ਖੁੱਲ੍ਹੇ ਸਮੁੰਦਰ ਦਾ ਪਾਣੀ ਆ। ਆਹ ਆ ਗਿਆ ਮੇਨ ਪਾਣੀ, ਉਹ ਤਾਂ ਖੜ੍ਹਾ ਪਾਣੀ ਸੀਗਾ, ਇਹ ਆ ਮੇਨ ਸਮੁੰਦਰ ਦਾ ਪਾਣੀ, ਬੀਚ ਦਾ ਪਾਣੀ।
ਸਮੁੰਦਰ ਦੀਆਂ ਲਹਿਰਾਂ ਆਪਾਂ ਨੂੰ welcome welcome ਕਹਿ ਰਹੀਆਂ ਨੇਗੀਆਂ।
ਇਹਨੂੰ ਦੇਖਦੇ ਹਾਂ ਅੰਦਰੋਂ ਕੀ ਮਾਹੌਲ ਆ ਇਹਦਾ, ਤੇ ਪਹਿਲਾਂ ਜਾਇਜ਼ਾ ਲੈ ਲਈਏ, ਕੋਈ ਸ਼ਾਰਕ ਸ਼ੂਰਕ ਤਾਂ ਨਹੀਂ ਫਿਰਦੀ, ਕਦੇ ਖੁੱਚ ਫੜ ਕੇ ਖਿੱਚ ਕੇ ਅੰਦਰ ਹੀ ਲੈ ਜੇ।
ਆ ਨਾਲ ਆ ਹੀ ਲੈਣਾ ਪੈਣਾ।
ਸੋਹਣਾ ਯਾਰ, ਬਹੁਤ ਸੋਹਣਾ ਵਿਊ ਹੈਗਾ, ਮਨ ਸੰਤੁਸ਼ਟ ਜਿਹਾ ਹੋ ਜਾਂਦਾ, ਰਿਲੈਕਸ ਜਿਹਾ ਹੋ ਜਾਂਦਾ ਕਿਰਾ ਬ੍ਰੇਨ ਇੱਥੇ ਘੁੰਮ ਕੇ।
ਪਾਣੀ ਇਹਦਾ ਵੀ ਪੂਰਾ ਸਾਫ਼ ਆ ਬਾਈ, ਪੂਰਾ ਸਾਫ਼ ਆ।
ਪਾਰਕ ਪੂਰੀ ਹੈ।
ਹਾਂਜੀ, ਤੇ ਆਪਾਂ ਨਾਲ ਆਹ ਇਕੱਠੇ ਕਰ ਲਏ ਸੀ ਜਿਵੇਂ ਨਿਆਣੇ ਕਰਦੇ ਹੁੰਦੇ ਆ, ਵਧੀਆ ਲੱਗਦਾ ਯਾਰ, ਬਹੁਤ ਵਾਈਟ ਪੱਥਰ ਜਿਹੇ ਸੀ ਰੰਗ ਬਰੰਗੇ। ਤੇ ਆਹ ਦੇਖੋ ਪਾਣੀ ਇਹਦਾ ਇੰਨਾ ਸਾਫ਼ ਆ ਅੰਦਰੋਂ ਪਾਣੀ, ਤੇ ਸਮੁੰਦਰ ਦਾ ਵੀ ਬੀਚ ਦਾ ਥੱਲੇ ਤੱਕ ਰੋੜੀਆਂ ਐ ਪੂਰੀਆਂ ਸਾਫ਼ ਦੀਂਦੀਆਂ, ਪੂਰਾ ਘੈਂਟ ਹੈਗਾ। ਤੇ ਥੋੜ੍ਹਾ ਜਿਹਾ ਫੋਕਸ ਕਰਕੇ ਦੇਖਦੇ ਹਾਂ ਕੈਮਰੇ ਨੂੰ। ਚਲੋ ਵੀ ਵਾਪਸ ਚੱਲੀਏ ਇੱਥੋਂ ਫਿਰ ਦੁਬਾਰਾ, ਹੁਣ ਅੱਗੇ ਦੀਆਂ ਤਿਆਰੀਆਂ ਕਰਦੇ ਹਾਂ, ਅੱਗੇ ਦੇਖਦੇ ਹਾਂ ਕੀ ਮਾਹੌਲ ਆ। ਚਲੋ ਚਾਲ ਚਲੋ ਚਾਲ, ਵਾਪਸ ਨੂੰ ਖਿੱਚਤੀਆਂ ਗੱਡੀਆਂ, ਤੇ ਕਿਉਂਕਿ ਗੱਡੀ ਫਿਰ ਪਾਸ ਪੂਸ ਜੇ ਦਾ ਚੱਕਰ ਹੋਣਾ ਇੱਥੇ ਕੋਈ, ਮੈਂ ਧਿਆਨ ਨਾਲ ਪੜ੍ਹਿਆ ਨਹੀਂ। ਮੈਂ ਕਿਹਾ ਚੱਲ ਆਪਾਂ ਤਾਂ ਕਿਰਾਂ ਜਾਣਾ ਆਉਣੀ ਕਰਨਾ, ਇਹ ਨਹੀਂ ਪਤਾ ਸੀ ਇੰਨਾ ਵਧੀਆ ਲੱਗਣਾ, ਵਾਹਵਾ ਦੂਰ ਤਾਈਂ ਘੁੰਮ ਕੇ ਫਿਰ ਕੇ ਆਵਾਂਗੇ। ਤੇ ਬਟ ਜੇ ਕੋਈ ਆਉਂਦਾ ਉਹ ਇੱਕ ਵਾਰੀ ਬਾਹਰੋਂ ਪੜ੍ਹ ਲਏ ਕੀ ਲਿਖਿਆ ਹੈਗਾ ਧਿਆਨ ਨਾਲ। ਫਿਰ ਉਹ ਤੋਂ ਬਾਅਦ ਵਾਪਸ ਆਪਾਂ ਚਲੋ ਵੀ ਚੱਲੀਏ ਹੁਣ ਆ ਗਏ ਦੁਬਾਰਾ ਬੈਕ ਰੋਡ 'ਤੇ। ਅਗਲੀ ਪਾਰਕ ਅਗਲੀ ਪਾਰਕ ਦਾ ਆਪਾਂ ਨਾਂ ਵਿੱਚ ਮੈਂਸ਼ਨ ਕਰ ਦਿਆਂਗੇ। ਤੇ ਅਗਲੀ ਪਾਰਕ ਦਾ ਇੱਥੇ ਇਹਨਾਂ ਨੇ ਉਹ ਰੱਖਿਆ ਹੋਇਆ ਲਾਈਫ ਗਾਰਡ ਨਹੀਂ ਕਹਿੰਦੇ ਵੀ ਹੁੰਦੇ। ਤੇ ਆਹ ਇਹਦਾ ਲੇਕ ਸੁਪੀਰੀਅਰ, ਤੇ ਲੇਕ ਸੁਪੀਰੀਅਰ ਪ੍ਰੋਵਿੰਸ਼ੀਅਲ ਪਾਰਕ ਆ ਇਹ। ਤੇ ਇੱਥੇ ਇਹਨਾਂ ਨੇ ਲਿਖਿਆ ਵੀ ਹਾਂ ਇੱਥੇ ਗਾਰਡ ਨਹੀਂ ਗੇ, ਲਾਈਫ ਗਾਰਡ ਨਹੀਂ, ਆਪਦਾ ਧਿਆਨ ਨਾਲ ਜੇ ਤੁਸੀਂ ਨਹਾਉਣੇ ਹੋ ਨਾ। ਤੇ ਹੋਰ ਕਿਤੇ ਹੋਣੇ ਆ ਪਤਾ ਨਹੀਂ, ਉਹ 'ਤੇ ਤਾਂ ਇਹ ਵਾਰਨਿੰਗ ਲੱਗੀ ਨਹੀਂ ਸੀ ਪਿਛਲੀ ਲੇਕ 'ਤੇ, ਪਰ ਇੱਥੇ ਜਿਹੜਾ ਸੀਗਾ ਇੱਥੋਂ ਦਾ ਵਿਊ ਉਹ ਵੱਖਰੀ ਬੀਚ ਹੈ, ਇਹ ਪੱਥਰਾਂ ਵਾਲੀ ਬੀਚ ਹੈ, ਇਹਦਾ ਵੀ ਬਹੁਤ ਸੋਹਣਾ ਵਿਊ ਲੱਗਿਆ। ਆਹ ਪੇਂਟਿੰਗ ਵਾਲੀ ਆ ਨਾ, ਇੱਥੇ ਕਿਸੇ ਨੇ ਫੋਟੋ ਕਰਨੀ ਹੋਵੇ ਬਹਿ ਕੇ ਮੈਂ ਪੇਂਟਿੰਗ ਕਰਦਾ ਤੇ ਲੰਘਣੀ। ਹਰ ਇੱਕ ਯਾਰ ਆਪਦੀ ਕੁਦਰਤ ਇਹਦੇ ਨਾ ਆਪਦਾ ਨ ਹਰ ਇੱਕ ਲੇਕ ਦਾ ਆਪਦਾ ਵੱਖਰਾ ਨਜ਼ਾਰਾ ਜਿਹਾ ਲੱਗਿਆ ਵੀ ਵੱਖਰੀ ਜਿਹੀ ਲੱਗੀ, ਕੋਈ ਐਂ ਨਹੀਂ ਵੀ ਹਰ ਇੱਕ ਲੇਕ ਸੇਮ ਹੀ ਆ। ਜਿਵੇਂ ਉਹ ਪਹਿਲੀ ਕੱਕੇ ਰੇਤੇ ਜਿਹੀ ਵਾਲੀ ਸੀ ਨਾ, ਬਜਰੀ ਵਾਲੀ, ਅਤੇ ਆਪਾਂ ਕਹਿ ਦਈਏ ਜਿਵੇਂ ਕਹਿ ਦਈਏ ਕੱਕਾ ਰੇਤਾ ਬਰੇਤੀ ਜਿਹੀ ਵਾਲੀ, ਅਤੇ ਵਾਈਟ ਬਰੇਤੀ, ਵਾਈਟ ਸੈਂਡ ਕਹਿੰਦੇ ਆ ਜਿਹਨੂੰ। ਅਤੇ ਆਹ ਹੋਰ ਹਿਸਾਬ ਦੀ ਇਹ ਰੇਤੇ ਜਿਹੇ ਟਾਈਪ ਦੀ ਆ ਅਤੇ ਪੱਥਰ ਨੇ ਇੱਥੇ, ਇਹਦਾ ਆਪਦਾ ਵੱਖਰਾ ਨਜ਼ਾਰਾ ਜਿਹਾ ਲੱਗਿਆ, ਇਹਦਾ ਵਿਊ ਬਹੁਤ ਸੋਹਣਾ ਲੱਗਿਆ ਮੈਨੂੰ। ਅਤੇ ਕਿਉਂਕਿ ਹਰ ਇੱਕ ਨੂੰ, ਕਈਆਂ ਨੂੰ ਪੱਥਰਾਂ 'ਤੇ ਬੀਚ ਪਸੰਦ ਹੁੰਦੀ ਆ, ਕਈਆਂ ਨੂੰ ਅਤੇ ਵਾਈਟ ਸੈਂਡ ਵਾਲੀ, ਕਈਆਂ ਰੇਤੇ ਵਾਲੀ, ਅੱਡੋ ਅੱਡੀ ਹੈ ਨਾ, ਹਰ ਇੱਕ ਚੀਜ਼ ਦੀ ਆਪਦੀ ਖੂਬਸੂਰਤੀ ਹੁੰਦੀ ਆ। ਅਤੇ ਪੱਥਰਾਂ ਦੇ ਉੱਤੇ ਆਪਣਾ ਚੱਲਣ ਦੀ ਜਿਹੜੀ ਤੇ ਰਫਤਾਰ ਆ ਉਹ ਬਹੁਤ ਸੋਹਣੀ ਆ, ਕਿਉਂਕਿ ਕਰਚਿਆਂ 'ਚ ਤੁਰੇ ਹੋਏ ਆ ਆਪਾਂ, ਵੱਢੇ ਹੋਏ ਵਾਹਣ ਦੇ ਕਰਚਿਆਂ 'ਚ ਭੱਜ ਲੈਂਦੇ ਸੀਗੇ। ਅਤੇ ਚਲੋ ਵੀ ਫਿਰ ਪੱਥਰਾਂ ਦੇ ਵਿੱਚ ਦੀ ਆਪਾਂ ਲੈਂਦੇ ਹਾਂ ਜਾਇਜ਼ਾ ਬੀਚ ਦਾ ਅਤੇ ਤੁਰ ਫਿਰ ਕੇ। ਤੁਸੀਂ ਨਾ ਘਬਰਾਇਓ, ਬਿਲਕੁਲ ਨਹੀਂ ਘਬਰਾਉਣਾ, ਸੀਟ ਕੀ ਪੇਟੀਆਂ ਬਾਂਧ ਰੱਖੀਏ ਅਤੇ ਅੱਗੇ ਜਾ ਕੇ ਆਪਾਂ ਕਰਦੇ ਹਾਂ ਇਹਦਾ ਵਿਊ ਕੈਪਚਰ। ਅਤੇ ਹੋ ਲੰਬੇ ਲੰਬੇ ਪੱਥਰ ਜਿਹੇ ਨੇ ਜਿਹੜੇ, ਉਹਨਾਂ ਕੋਲ ਜਾ ਕੇ ਦੇਖਦੇ ਹਾਂ, ਅਤੇ ਜਾਂ ਉਹ ਪੱਥਰ 'ਤੇ ਚੜ੍ਹ ਕੇ ਵੀਡੀਓ ਬਣਾਈਏ ਵੀ ਸਾਰੇ ਪਾਸਿਆਂ ਤੋਂ ਕੈਚ ਹੋ ਜੇ, ਇੱਦਾਂ ਦਾ ਕੁਛ ਕਰਦੇ ਹਾਂ। ਓਕੇ, ਹੁੰਦੇ ਹੋਏ ਪੱਥਰਾਂ ਦੇ ਵਿੱਚ ਦੀ ਚੱਲਦੇ ਹੋਏ ਤੁਹਾਨੂੰ ਦਿਖਾਉਣੇ ਆ ਸਾਰਾ, ਜੁੜੇ ਰਹੋ। ਬਹੁਤ ਸੋਹਣਾ ਵਿਊ ਆ ਯਾਰ। ਬੰਦਾ ਨਾ ਮੈਂ ਕਹਿਣਾ ਸਾਰੀਆਂ ਦੁੱਖ ਤਕਲੀਫਾਂ ਭੁੱਲ ਜਾਂਦਾ ਜਦੋਂ ਇੱਦਾਂ ਟਰੈਵਲ 'ਤੇ ਨਿਕਲਦਾ। ਅਤੇ ਟਰੈਵਲ ਦਾ ਪੂਰਾ ਆਨੰਦ ਲਓ ਯਾਰ, ਭੁੱਲ ਜਾਓ ਮਗਰ ਤੁਹਾਡੀ ਜ਼ਿੰਦਗੀ 'ਚ ਕੋਈ ਪ੍ਰੋਬਲਮ ਹੈਗੀ ਆ, ਦੁੱਖ ਸੁੱਖ ਤੁਹਾਨੂੰ ਭੁੱਲਣ ਦੀ ਮੈਂ ਕਹਿਣਾ ਲੋੜ ਹੀ ਨਹੀਂ, ਆਪ ਹੀ ਭੁਲਾ ਦੂ ਨੇਚਰ ਦੀ। ਜਦੋਂ ਤੁਸੀਂ ਬੁੱਕਲ 'ਚ ਆ ਜਾਓ ਨਾ, ਕੁਦਰਤ ਦਾ ਆਨੰਦ ਮਾਣਦੇ ਹੋ, ਅਤੇ ਕੁਦਰਤ ਚੀਜ਼ ਹੀ ਇਹੋ ਜਿਹੀ ਆ, ਜਦੋਂ ਉਹਨੂੰ ਪ੍ਰੋਪਰ ਤੁਸੀਂ ਤਰੀਕੇ ਨਾਲ ਆਨੰਦ ਮਾਣਦੇ ਹੋ, ਉਹਦੇ 'ਚ ਕੁਦਰਤ ਦੇ ਵਿੱਚ ਸਮਾਉਂਦੇ ਹੋ ਨਾ, ਕੁਦਰਤ ਦੇ ਨਾਲ ਘੁਲ ਮਿਲ ਕੇ ਚੱਲਦੇ ਹੋ, ਅਤੇ ਉਦੋਂ ਨਜ਼ਾਰਾ ਵੱਖਰਾ ਹੀ ਹੁੰਦਾ। ਚੜ੍ਹੀਏ ਫਿਰ ਪੱਥਰ 'ਤੇ, ਅਸੀਂ 'ਤੇ ਚੜ੍ਹ ਕੇ ਦੇਖਦੇ ਹਾਂ। ਦਿਮਾਗ 'ਚ ਜਿਹੜੀ ਗੱਲ ਅੜ ਜੇ ਨਾ ਸਾਲੀ, ਉਹ ਕਾਹਨੂੰ ਨਿਕਲਦੀ ਹੁੰਦੀ ਆ। ਚਲੋ ਵੀ ਆ ਜਾ ਵੀ ਚੋਬਰਾ, ਚੜ੍ਹ ਜਾ ਤਾਹਾਂ ਕਰਾਂ ਉਹ ਪੜੇ ਇਹ ਆਖੇ। ਹੁਣ ਹੁਣ ਇੱਥੋਂ ਲੈਂਦੇ ਹਾਂ ਖਬਰਸਾਰ ਸਾਰੇ ਬੀਚ ਦੀ। ਅਤੇ ਉੱਪਰ ਚੜ੍ਹ ਚੁੱਕੇ ਹਾਂ ਆਪਾਂ। ਇਹ ਉਹ ਦੇਖੋ ਹੁਣ ਦੂਰ ਦੂਰ ਤੱਕ ਬੀਚ, ਬਹੁਤ ਸੋਹਣਾ ਵਿਊ ਆ ਯਾਰ। ਇੱਕ ਤਾਂ ਕੈਮਰੇ ਦੇ ਵਿੱਚ ਦੇਖਣਾ ਅਤੇ ਇੱਕ ਆਪਦੀਆਂ ਅੱਖਾਂ ਨਾਲ ਦੇਖਣਾ, ਅਤੇ ਉਹ ਤਾਂ ਗੱਲਾਂ ਹੀ ਹੋਰ ਹੁੰਦੀਆਂ ਹੈਗੀਆਂ।
ਲੀੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ ਲੀੜੇ ਧੋਂਦੀ ਨੂੰ।
ਅਤੇ ਹਰ ਇੱਕ ਚੀਜ਼ ਆਪਦੀ ਖੂਬਸੂਰਤੀ ਹੁੰਦੀ ਆ। ਇੱਥੇ ਡੱਡੂ ਜਿਹਾ ਬੈਠਾ ਸੀ, ਲੁੱਕ ਗਿਆ ਤਾਂ ਚੱਲ। ਇੱਧਰ ਦੇਖਿਓ, ਅਤੇ ਪੱਥਰਾਂ ਦੇ ਵਿੱਚ ਜਦੋਂ ਮਤਲਬ ਕਿ ਤੁਸੀਂ ਖੜ੍ਹ ਕੇ ਨਾ ਪਾਣੀ ਦੇਖੋਗੇ, ਅਤੇ ਉਹਦੀ ਇੱਕ ਆ ਅਲੱਗ ਹੀ ਝਲਕ ਹੁੰਦੀ ਆ, ਉਹ ਵੱਖਰੇ ਤਰੀਕੇ ਨਾਲ ਸੋਹਣਾ ਲੱਗਦਾ ਹੁੰਦਾ ਹੈ ਨਾ। ਅਤੇ ਹਰ ਇੱਕ ਬਾਕੀ ਆਪਦੀ ਖੂਬਸੂਰਤੀ ਕੁਦਰਤ ਦੇ ਵਿੱਚ ਸਮਾਈ ਬੈਠਾ।
ਲੱਗ ਤਾਂ ਮੈਂ ਗੋਰੇ ਕਰ ਨਹੀਂ ਤਾਂ ਸਿੱਧੇ ਹੋ ਜਾਂਦੇ।
ਇੱਥੋਂ ਵੀ ਆਪਾਂ ਪਾ ਦੇ ਚਾਲੇ ਵਾਪਸ ਅਤੇ ਮਾਰੀਏ ਗੇਅਰ ਅਤੇ ਤੁਰੀਏ ਲੈ ਕੇ ਵਾਹਿਗੁਰੂ ਦਾ ਨਾਂ ਅਗਲੀ ਡੈਸਟੀਨੇਸ਼ਨ ਤੱਕ।
ਮਹਿਕਮਾ ਹੈ। ਆ ਇਹਦਾ ਸਭ ਤੋਂ ਵੱਡਾ ਫਾਇਦਾ ਹੈਗਾ ਸੈਲਫ ਡਰਾਈਵ ਵਾਲਾ ਜਿਹੜਾ ਮੋਡ ਆ ਇਹਦੇ ਵਿੱਚ, ਗੱਡੀ ਦੇ ਵਿੱਚ। ਨਹੀਂ ਤਾਂ ਬੰਦੇ ਦਾ ਜਲੂਸ ਨਿਕਲ ਜਾਂਦਾ। ਇਹਦੇ ਨਾਲ ਪਲੱਸ ਪੁਆਇੰਟ ਆ, ਬੰਦਾ ਆਰਾਮ ਨਾਲ ਬੈਠਾ ਰਹਿੰਦਾ ਰਿਲੈਕਸ ਜਿਹਾ ਹੋ ਕੇ। ਤੇ ਨਾਰਮਲੀ ਤਾਂ ਇਹਨੂੰ ਥੋੜਾ ਜਿਹਾ ਹੱਥ ਲਾਉਣਾ ਪੈਂਦਾ ਹੁੰਦਾ ਸਟੀਅਰਿੰਗ ਨੂੰ ਥੋੜੇ ਟਾਈਮ ਬਾਅਦ, ਪਰ ਇਹਦਾ ਵੀ ਜੁਗਾੜ ਲੱਭ ਲਿਆ ਸੀਗਾ, ਉਹ ਗੈਰ ਕਾਨੂੰਨੀ ਆ, ਉਹ ਨਹੀਂ ਤੁਸੀਂ ਨਹੀਂ ਤਾਂ ਕਰਨੀਆਂ, ਤੇ ਆਪ ਹੀ ਮੋੜੀ ਜਾਂਦੀ ਹੈਗੀ। ਬਹੁਤ ਨਜ਼ਾਰਾ ਦਿੱਤਾ ਇਹਨੇ ਆਹ ਚੀਜ਼ ਨੇ, ਇਹਦੀ ਸਕੀਮ ਨੇ।
ਹਾਂਜੀ ਦਿਵਿਆ ਸੱਜਣੋ, ਆਪਾਂ ਪਹੁੰਚ ਗਏ ਹਾਂ ਸੂ ਸੈਂਟ ਮੈਰੀ ਫਲਾਇੰਗ ਜੇ ਤੇ ਤੇ ਇਹਦਾ ਐਡਰੈਸ ਵੀ ਆਪਾਂ ਲਿਖਿਆ। ਇੱਥੇ ਲੈਂਦੇ ਹਾਂ ਸਾਵਰ ਤੇ ਆ ਇੱਕ ਝਲਕ ਤੁਹਾਨੂੰ ਮਰਵਾ ਦਈਏ। ਆ ਮੇਰਾ ਬੈੱਡ ਆ, ਇੱਦਾਂ ਪਿਆ ਸੀ, ਤੇ ਇੱਥੇ ਥੱਲੇ ਮੈਂ ਸਮਾਨ ਵਾਲੇ ਬੈਗ ਪਾ ਲਏ ਸੀਗੇ। ਇੱਧਰ ਮੈਂ ਕੱਪੜਿਆਂ ਦੀਆਂ ਤਹਿਾਂ ਮਾਰ ਕੇ ਥੱਲੇ ਬਰਾਬਰ ਲੈਵਲ 'ਤੇ ਕਰਤਾ ਸੀਗਾ। ਤੇ ਉਹ ਆਪਣਾ ਗਾ, ਤੇ ਆ ਉੱਤੇ ਲੈਣ ਵਾਲਾ ਕੰਬਲ, ਉਹ ਆਪਣਾ ਟਾਈਗਰ ਬੈਠਾ ਗਾ ਇੱਥੇ ਰਾਖੀ ਵਾਸਤੇ, ਤੇ ਆਪਣਾ ਸਰਾਣਾ ਇਹਦੇ ਨਾਲ ਬਹੁਤ ਜ਼ਿਆਦਾ ਨੇਗੀਆਂ, ਤੇ ਉਹ ਆਪਣਾ ਪਰਨਾ ਗਾ। ਤੇ ਇੱਦਾਂ ਦਾ ਸਿੰਪਲ ਜਿਹਾ ਬੈੱਡ ਬਣਾ ਕੇ ਆਪਾਂ ਆਏ। ਓਕੇ ਜੀ, ਸਾਵਰ ਨੰਬਰ ਮਿਲ ਗਿਆ ਆਪਾਂ ਨੂੰ ਉਨਤਾਲੀ, ਤੇ ਆਪਾਂ ਅਜੇ ਹੈਗੇ ਆ ਕਿਊ 'ਚ, ਸੈਂਤੀ ਨੰਬਰ ਤੱਕ ਸਰਵ ਹੋ ਰਹੇ ਨੇਗੇ। ਦੋ ਕਸਟਮਰ ਕਿਊ 'ਚ ਨੇ, ਅਠੱਤੀ ਤੇ ਉਨਤਾਲੀ। ਆ ਗਈ ਆਪਣੀ ਬਾਰੀ, ਤੇ ਇੱਥੇ ਦੇਖੋ ਫਿਰ ਮੈਂ ਕਹਿਣਾ ਸੈਵਨ ਸਟਾਰ ਹੋਟਲਾਂ ਨੂੰ ਮਾਤ ਪਾਉਂਦੇ ਆ ਫਲਾਇੰਗ ਜੇ ਦੇ ਸਾਵਰ। ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਜੀ।
ਨਹਾਈਆਂ ਧੋਈਆਂ ਲਈਆਂ ਆਪਾਂ ਕਰ, ਸਰਕਾਰੀ ਬੱਸ ਦੇ ਕੰਡਕਟਰ ਜਿੰਨੀ ਚੜ੍ਹਾਈ ਆ ਹੁਣ ਤਾਂ, ਐ ਨਵੇਂ ਕੱਪੜੇ ਪਾਲੇ। ਓਏ ਹੋਏ, ਆ ਮਿਰਜੇ ਦੀ ਬੱਕੀ ਦਾ ਕੀ ਹਾਲ ਹੋ ਗਿਆ ਮੂਹਰੋਂ।
ਝੁੰਡੇ ਵੱਜ ਵੱਜ ਕੇ। ਇਹਨੂੰ ਨਿਮਾ ਦਈਏ ਕਿਤੇ ਯਾਰ, ਲੱਭਦੇ ਆ ਫਿਰ, ਸਰਚ ਕਰਦੇ ਆ ਨੇੜੇ ਤੇੜੇ ਕਿਤੇ ਕਾਰ ਵਾਸ, ਇਹਨੂੰ ਵੀ ਧੋ ਦਈਏ ਫਿਰ। ਚਲੋ ਮਿਲਦੇ ਆ ਬਚ ਕੇ ਯਾਰ, ਆ ਸਭ ਤੋਂ ਖਤਰਨਾਕ ਕੰਮ ਹੁੰਦਾ ਬਾਈ ਫਿਰਦਾ।
ਵਾਹਿਗੁਰੂ ਵਾਹਿਗੁਰੂ। ਆਹ ਵਿਚਾਰਾ ਮੇਰੇ ਨਾਲ ਗੱਲਾਂ ਕਰਕੇ ਆਇਆ, ਉਹ ਉੱਥੇ ਪੰਪ ਤੇ ਇਕੱਠਿਆਂ ਨੇ ਤੇਲ ਪਾਇਆ ਸੀ। ਆਹ ਮੂਹਰਲੇ ਮੇਰੇ ਡੈਸ਼ ਕੈਮ ਦੀ ਫੁਟੇਜ ਆ। ਬਸ ਯਾਰ, ਅੱਜ ਦਾ ਬਲੌਗ ਇੱਥੇ ਐਂਡ ਕਰ ਦਿੰਨੇ ਆ ਤੇ ਕੱਲ੍ਹ ਨੂੰ ਦੇਖਾਂਗੇ ਪਿੰਡ ਵਾਲਿਆਂ ਦੇ। ਬਸ ਪਹੁੰਚਣ ਵਾਲੇ ਹੀ ਆ ਮੈਂ ਇੱਥੇ ਟੋਰਾਂਟੋ ਘਰੇ ਉਹਨਾਂ ਦੇ ਮੁੰਡਿਆਂ ਯਾਰ।
Yeah.